ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਇੱਕ ਕੋਸ਼ਿਸ਼ ਹੁੰਦੀ ਹੈ, ਜਦੋਂ ਅਸੀਂ ਕਿਸੇ ਵੀ ਧਾਰਮਿਕ ਸਥਾਨ ਤੇ, ਚਾਹੇ ਦੁਆਬੇ ਦਾ ਹੋਵੇ, ਚਾਹੇ ਪੰਜਾਬ ਪੂਰੇ ਦਾ ਹੋਵੇ, ਕਿਤੇ ਵੀ ਅਸੀਂ ਉੱਥੇ ਜਾਂਦੇ ਹਾਂ ਤੇ ਅਸੀਂ ਉੱਥੇ ਦੇ ਜਿਹੜੇ ਮੁੱਖ ਸੇਵਾਦਾਰ ਆ, ਉਹਨਾਂ ਦੇ ਨਾਲ ਉਸ ਸਥਾਨ ਸੰਬੰਧੀ ਗੱਲ ਕਰਦੇ ਹਾਂ। ਸਥਾਨ ਬੇਸ਼ੱਕ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਵਜ੍ਹ ਦਾ ਹੋਵੇ, ਅਸੀਂ ਉੱਥੇ ਜਾ ਕੇ ਉੱਥੇ ਦੇ ਸਥਾਨ ਦੀ ਜਿਹੜੇ ਇਤਿਹਾਸ ਦੀ ਗੱਲ ਕਰਦੇ ਹਾਂ। ਨਾਲ ਦੀ ਨਾਲ ਉੱਥੇ ਜਿਹੜੇ ਕਾਰਜਕ੍ਰਮ ਆਯੋਜਿਤ ਕੀਤੇ ਜਾਂਦੇ ਆ, ਪ੍ਰੋਗਰਾਮ ਰੱਖੇ ਜਾਂਦੇ ਆ, ਧਾਰਮਿਕ ਪ੍ਰੋਗਰਾਮ ਰੱਖੇ ਜਾਂਦੇ ਆ, ਉਹਨਾਂ ਬਾਰੇ ਵੀ ਅਸੀਂ ਜਾਣਕਾਰੀ ਲੈਂਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਇਹ ਮਹੱਲਾ ਨੀਲਕੰਠ ਹੁਸ਼ਿਆਰਪੁਰ ਦਾ, ਜਿੱਥੇ ਦਰਬਾਰ ਪੰਜ ਪੀਰ ਕਾਦਰੀ ਮਹੱਲਾ ਆ ਨੀਲਕੰਠ, ਜਿਹਦੇ ਮੁੱਖ ਸੇਵਾਦਾਰ ਵਜੋਂ ਰਾਜੀਵ ਸਾਈਂ ਜੀ ਸੇਵਾ ਕਰਦੇ ਆ ਔਰ ਪਿਛਲੇ ਕਾਫੀ ਸਾਲਾਂ ਤੋਂ ਕਰਦੇ ਆ ਤੇ ਨਾਲ ਦੀ ਨਾਲ ਦਰਬਾਰ ਦੀ ਜਿਹੜੀ ਆ ਉਹ ਕੰਸਟਰਕਸ਼ਨ ਵੀ ਕਰ ਰਹੇ ਆ। ਸੋ ਅਸੀਂ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਗੱਲ ਕਰਦੇ ਆ ਰਾਜੀਵ ਸਾਈਂ ਜੀ ਦੇ ਨਾਲ ਵੀ ਕਦੋਂ ਤੋਂ ਆ ਔਰ ਇਹਨਾਂ ਨੇ ਕਦੋਂ ਤੋਂ ਸੇਵਾ ਸਾਂਭੀ ਆ ਤੇ ਕਿਸ ਤਰ੍ਹਾਂ ਦੇ ਇੱਥੇ ਸਮਾਗਮ ਕਰਾਏ ਜਾਂਦੇ ਔਰ ਕਿਹੜੇ ਕਿਹੜੇ ਸਮਾਗਮ ਕਰਵਾਏ ਜਾਂਦੇ ਆ। ਰਾਜੀਵ ਸਾਈਂ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਤੁਹਾਡਾ ਵੀ ਬਹੁਤ ਬਹੁਤ welcome ਪੰਜ ਪੀਰ ਦਰਬਾਰ ਤੇ ਆਉਣ ਤੇ, ਸਜਦਾ ਸਲਾਮ ਤੁਹਾਨੂੰ ਕਰਦੇ ਬਾਰੇ।
ਸਾਈਂ ਜੀ, ਸਭ ਤੋਂ ਵੱਡੀ ਅਸੀਂ ਗੱਲ ਕਰੀਏ ਵੀ ਇਸ ਦਰਬਾਰ ਦੇ ਬਾਰੇ, ਕਿਉਂਕਿ ਜਦੋਂ ਅਸੀਂ ਅੱਜ ਤੁਹਾਡੇ ਕੋਲ ਇਸ ਮੁਕਾਮ ਤੇ ਇੱਥੇ ਪਹੁੰਚੇ ਹਾਂ ਤੇ ਸਾਡੇ ਬੜੇ ਪਰਮ ਮਿੱਤਰ ਜਿਹੜੇ ਸਮਾਜ ਸੇਵਕ ਆ, ਪ੍ਰਮੁੱਖ ਸਮਾਜ ਸੇਵਕ, ਭਾਜਪਾ ਦੇ ਲੀਡਰ ਆ ਹਰਮਨਜੀਤ ਸਿੰਘ ਵਾਲੀਆ, ਉਹਨਾਂ ਨੇ ਬੜੀ ਗੱਲ ਕੀਤੀ ਸਾਡੇ ਨਾਲ ਤੇ ਤੁਹਾਨੂੰ ਦਰਬਾਰ ਲੈ ਕੇ ਜਾਣਾ। ਸਾਡੀ ਵੀ ਜਿਗਿਆਸਾ ਵਧੀ ਕਿ ਜੇ ਵਾਲੀਆ ਜੀ ਕਹਿੰਦੇ ਉਸ ਦਰਬਾਰ ਤੇ ਜਾਣਾ ਤੇ ਜ਼ਰੂਰ ਦਰਸ਼ਨ ਦਿਦਾਰੇ ਕਰਨੇ ਆ ਮਹਾਂਪੁਰਸ਼ਾਂ ਦੇ ਤੇ ਨਾਲ ਦੀ ਨਾਲ ਅਸੀਂ ਦਰਬਾਰ ਤੇ ਨਤਮਸਤਕ ਵੀ ਹੋਵਾਂਗੇ। ਸੋ ਇਸ ਦਰਬਾਰ ਬਾਰੇ ਸਭ ਤੋਂ ਵੱਡੀ ਕਦੋਂ ਸਥਾਪਿਤ ਤੇ ਕਦੋਂ ਹੈ ਤੇ ਤੁਸੀਂ ਕਦੋਂ ਇੱਥੋਂ ਸੇਵਾ ਸ਼ੁਰੂ ਕੀਤੀ?
ਪਹਿਲਾਂ ਤਾਂ ਵਾਲੀਆ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, welcome ਆ। ਵਾਲੀਆ ਸਾਹਿਬ ਦਾ ਬੜਾ ਸਹਿਯੋਗ ਰਿਹਾ ਮੇਰੇ ਨਾਲ।
ਜੀ।
ਹਰ ਕੋਈ ਵੀ ਕੋਈ ਦਰਬਾਰ ਤੇ ਕੋਈ ਵੀ ਕਾਰਜ ਕਰਦੇ ਆ, ਚੜ੍ਹ ਵੱਧ ਕੇ ਸਹਿਯੋਗ ਕਰਦੇ ਆ ਸੇਵਾ ਵੱਲੋਂ ਵੀ। ਬਾਕੀ ਇਹ ਦਰਬਾਰ ਨੂੰ 15 ਸਾਲ ਹੋ ਗਏ ਆ। ਪਹਿਲਾਂ ਸਿਰਫ ਇੱਥੇ ਕੁੱਲੀ ਪਾਈ ਸੀ।
ਜੀ।
ਫਕੀਰਾਂ ਨੇ ਕਿਹਾ ਕੁੱਲੀ ਪਾ ਦੇ, ਤੇਰੇ ਮਹਿਲ ਖੜੇ ਹੋ ਜੂਗੇ। ਫਿਰ ਉਹ ਕੁੱਲੀ ਲਈ, ਕੱਚੀ ਮਿੱਟੀ ਦਾ ਲੇਪ ਕੀਤਾ, ਫਿਰ ਬੰਦਗੀ ਕੀਤੀ ਕੁੱਲੀ 'ਚ ਬਹਿ ਕੇ। ਆਹ ਦੇਖੋ ਮਹਿਲ ਖੜਾ ਹੋ ਗਿਆ, ਜੰਨਤ ਖੜੀ ਹੋ ਗਈ, ਜਿੱਦਾਂ ਤਾਜ ਮਹਿਲ ਖੜਾ ਕੀਤਾ ਹੋਇਆ। ਬਸ ਉਸ ਪੁਰਸ਼ ਦੀ ਰਹਿਮਤ ਆ, ਉਹਦਾ ਸਜਦਾ ਬਸ।
ਸਾਈਂ ਜੀ, ਜਿਵੇਂ ਅਕਸਰ ਦਰਬਾਰਾਂ ਦੇ ਵਿੱਚ ਸੰਗਤਾਂ ਜਾਂਦੀਆਂ, ਆਪਣੇ ਹਰਸ਼ ਉਲਾਸ ਦੇ ਨਾਲ ਮਨੋਭਾਵਨਾ ਪੂਰੀਆਂ ਕਰਨ ਜਾਂਦੀਆਂ, ਇੱਥੇ ਸੰਗਤਾਂ ਕਿਹੜੇ ਕਿਹੜੇ ਦਿਨ ਆਉਂਦੀਆਂ?
ਇਹ ਸੰਤ ਜ਼ਿਆਦਾ ਵੀਰਵਾਰ ਤੇ ਐਤਵਾਰ। ਬਾਕੀ ਮੇਰੇ ਟੂਰ ਹੁੰਦੇ ਆ, ਸੰਗਤਾਂ ਦੇ ਘਰ ਜਾ ਕੇ ਫਿਰਕਾ ਪਾਉਣਾ, ਸਰਕਾਰਾਂ ਦਾ ਪ੍ਰਚਾਰ ਕਰਨਾ, ਉਹ ਵੀ ਉਹਨਾਂ ਦੁੱਖ ਸੁੱਖ ਸੁਣ ਕੇ ਉਹਨਾਂ ਦੇ ਉਪਾਏ, ਉਹਨਾਂ ਦੀ ਪੂਜਾ ਵਿਧੀਆਂ ਸਭ ਕੁਝ ਸਹੀ ਕਰਦੇ ਆ ਮੁਰਸ਼ਦ ਦੀ ਰਹਿਮਤ ਦੇ ਨਾਲ।
ਸੋ ਦੋਸਤੋ, ਜਿਵੇਂ ਰਾਜੀਵ ਸਾਈਂ ਜੀ ਨੇ ਦੱਸਿਆ ਵੀ ਸੰਗਤ ਆਉਂਦੀ ਹੈ, ਇੱਥੇ ਵੀ ਨਤਮਸਤਕ ਹੁੰਦੀ ਆ ਤੇ ਸੰਗਤਾਂ ਇਹਨਾਂ ਨੂੰ ਬੜੇ ਚਾਅ ਮਲਾਰ ਦੇ ਨਾਲ ਆਪਣੇ ਘਰਾਂ 'ਚ ਬੁਲਾਉਂਦੀਆਂ, ਜਿੱਥੇ ਕਿਤੇ ਕਿਸੇ ਨੂੰ ਲੱਗਦਾ ਕੋਈ ਆਧੀ ਵਿਆਧੀ ਜਾਂ ਕਿਸੇ ਦੀ, ਉਹਦੇ ਵਾਸਤੇ ਵੀ ਇਹ ਜਾਂਦੇ ਆ। ਔਰ ਵੱਡੀ ਗੱਲ ਆ ਇੱਥੇ ਇਸ ਦਰਬਾਰ ਤੇ ਇਹਨਾਂ ਰਾਜੀਵ ਸਾਈਂ ਜੀ ਮੁਤਾਬਕ ਇੱਥੇ ਕਿਸੇ ਵੀ ਵਿਅਕਤੀ ਨੂੰ ਵਹਿਮਾਂ ਭਰਮਾਂ 'ਚ ਨਹੀਂ ਪਾਇਆ ਜਾਂਦਾ। ਸਿਰਫ ਤੇ ਸਿਰਫ ਆਪਣੇ ਮਾਲਕ, ਆਪਣੇ ਮੁਰਸ਼ਿਦ ਦੇ ਓਟ ਆਸਰਾ ਲੈ ਕੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਲੋਕਾਂ ਦੀਆਂ ਜਿਹੜੀਆਂ ਕਿਸੇ ਤਰ੍ਹਾਂ ਦੀਆਂ ਆਧੀਆਂ ਵਿਆਧੀਆਂ, ਔੜੀਆਂ ਸੌੜੀਆਂ, ਉਹਨਾਂ ਦਾ ਸਮਾਧਾਨ ਕੀਤਾ ਜਾਂਦਾ। ਇਸ ਕਰਕੇ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਇੱਥੇ ਆਉਂਦੀਆਂ। ਸਾਈਂ ਜੀ, ਜਿਹੜੇ ਕਿਹੜੇ ਕਿਹੜੇ ਸਮਾਗਮ ਸਾਲ ਭਰ 'ਚ ਇੱਥੇ ਜਿਹੜੇ ਕਰਵਾਏ ਜਾਂਦੇ?
ਪਹਿਲੇ ਤਾਂ ਸਾਲ ਬਾਅਦ ਮੇਲਾ ਹੁੰਦਾ ਹੈ।
ਜੀ।
ਪੰਜਵੇਂ ਮਹੀਨੇ 5 ਤਰੀਕ ਦਾ ਪੰਜ ਪੀਰ ਦਰਬਾਰ ਦਾ ਮੇਲਾ ਹੁੰਦਾ।
ਜੀ।
ਫਿਰ ਨੀਲਕੰਠ ਮਹੱਲਾ ਆ ਤੇ ਇੱਥੇ ਸ਼ਿਵਰਾਤਰੀ ਵੀ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਬਾਕੀ ਜੇਠੇ ਐਤਵਾਰ ਨੂੰ ਚੌਂਕੀ ਲੱਗਦੀ ਹੈ ਪੌਣਾ ਹਰੀ ਦੀ। ਬਾਕੀ ਜਾਗਰਣ ਜੋ ਕੋਈ ਸੁੱਖਣਾ ਹੁੰਦੀ ਹੈ ਕਿਸੇ ਵੀ ਸੰਗਤ ਦੀ, ਉਹ ਜਾਗਰਣ ਵੀ ਕਰਾਉਂਦੀ ਹੈ, ਕੋਈ ਸ਼ਿਵ ਵਿਆਹ ਵੀ ਕਰਾਉਂਦੀ ਹੈ, ਜਿੱਦਾਂ ਜਿੱਦਾਂ ਕਿਸੇ ਦੀ ਮਨੋਕਾਮਨਾ ਹੁੰਦੀ ਹੈ। ਪਹਿਲੋਂ ਇੱਕ ਬੇਨਤੀ ਕਰਨ ਲੱਗਾ, ਇਸ ਦਰਬਾਰ ਤੋਂ ਸੰਗਤ ਬਹੁਤ ਬਾਹਰ ਜਾਂਦੀ ਹੈ।
ਜੀ।
ਜਿਹਨੇ ਵੀ ਮੈਂ ਫੇਸਬੁੱਕ ਤੇ ਜਿੰਨੀਆਂ ਮੇਰੀ ਵੀਡੀਓ ਦੇਖੋਗੇ, ਇਹ ਸੰਗਤ ਤੋਂ 400-500 ਬੰਦਾ ਦਰਬਾਰ ਤੋਂ ਇੱਥੋਂ ਸੰਗਤ ਬਾਹਰ ਗਈ ਹੈ, ਸਾਰਾ ਹੀ ਸੰਗਤ ਇੱਥੋਂ ਬਾਹਰੋਂ ਗਈ ਹੈ। ਬੜਾ ਦਰਬਾਰ ਤੇ ਖੈਰ ਆ, ਬਹੁਤ ਜਿਹੜਾ ਵੀ ਆਉਂਦਾ, ਜਿਹੜਾ ਕੰਮ ਨਹੀਂ ਬਣਦਾ, ਇਹ ਦਰਬਾਰ ਤੋਂ ਖੈਰ ਪੈਂਦੀ ਆ। ਉਹ ਜਹਾਜ਼ 5.25 ਕਿਲੋ ਚੱਦਰ ਨਿਆ ਸੁੱਕਦੇ ਆ ਤੇ ਬਹੁਤ ਜਲਦੀ ਖੈਰ ਪੈਂਦੀ ਆ।
ਹਾਂ ਸਾਈਂ ਜੀ, ਇਹ ਬਹੁਤ ਵਧੀਆ ਗੱਲ ਆ। ਗੱਲ ਆਸਥਾ ਦੀ ਅਸੀਂ ਕਰਦੇ ਹਾਂ, ਜਿਵੇਂ ਅਸੀਂ ਦੱਸਿਆ ਵੀ ਵਹਿਮਾਂ ਭਰਮਾਂ ਦੀ ਗੱਲ ਉਹ ਇੱਥੇ ਬਿਲਕੁਲ ਨਹੀਂ ਹੈ, ਪਰ ਜੇ ਕਿਸੇ ਦੀ ਆਸਥਾ ਆਉਂਦੀ ਹੈ ਦਰਬਾਰ ਤੇ, ਸੱਚੀ ਨੀਤ ਦੇ ਨਾਲ ਆਪਣਾ ਨਤਮਸਤਕ ਹੁੰਦਾ ਹੈ, ਜੋ ਵੀ ਇਹਨਾਂ ਦੀ ਇੱਥੇ ਦੀ ਪੂਜਾ ਪੁਜਾਰੀ ਜਾਂ ਇੱਥੇ ਚੜ੍ਹਾਵਾ ਉਹ ਕਰਦੇ ਆ ਤੇ ਉਹਨਾਂ ਦੀ ਆ। ਔਰ ਵੱਡੀ ਗੱਲ ਤੁਸੀਂ ਇਹ ਦੱਸੀ ਆ ਵੀ ਇੱਥੋਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਵਿਦੇਸ਼ ਦੀ ਧਰਤੀ ਤੇ ਜਾ ਕੇ ਵੀ ਸੈਟਲ ਹੋਈਆਂ ਤੇ ਬਹੁਤ ਸਾਰੀਆਂ ਆ ਰਹੀਆਂ ਹੋ ਰਹੀਆਂ।
ਹਾਂਜੀ ਹਾਂਜੀ,
ਇਹ ਇਹਨਾਂ ਦੇ ਮੁਰਸ਼ਿਦ ਦੀ ਜਿਹੜੀ ਕਿਰਪਾ ਆ, ਇਹਨਾਂ ਦੀ ਕਿਰਪਾ ਆ। ਦੂਸਰੀ ਅਸੀਂ ਇਹ ਗੱਲ ਕਰ ਰਹੇ ਸੀ ਰਾਜੀਵ ਸਾਈਂ ਜੀ, ਜਿਵੇਂ ਆਪਣੇ ਸਮਾਗਮਾਂ ਦੀ ਗੱਲ ਕੀਤੀ, ਸਮਾਗਮ ਤੁਸੀਂ ਕਰਵਾ ਰਹੇ ਹੋ। ਸਭ ਤੋਂ ਵੱਡੀ ਗੱਲ ਇੱਥੇ ਕਿਸੇ ਵਿਅਕਤੀ ਦਾ ਕੋਈ, ਦੋਸਤੋ ਅਸੀਂ ਦੱਸ ਦਈਏ, ਕੋਈ ਧਰਮ ਦੀ ਗੱਲ ਨਹੀਂ ਹੈ ਇੱਥੇ। ਜਿਵੇਂ ਇਹਨਾਂ ਨੇ ਦੱਸਿਆ ਮੁਹੰਮਡਨ ਦਰਬਾਰ ਆ, ਪੰਜ ਪੀਰੀ ਦਰਬਾਰ ਆ, ਇੱਥੇ ਸ਼ਿਵ ਵਿਆਹ ਵੀ ਹੁੰਦਾ, ਜਾਗਰਣ ਵੀ ਹੁੰਦੇ ਆ, ਹੋਰ ਵੀ ਕਿਸੇ ਤਰ੍ਹਾਂ ਦਾ ਓਕੇਜ਼ਨ ਹੁੰਦਾ, ਸਿੱਧ ਸ੍ਰੀ ਬਾਬਾ ਬਾਲਕ ਨਾਥ ਜੀ ਦੀ ਚੌਕੀ ਵੀ ਹੁੰਦੀ ਆ।
ਪੌਣਾ ਹਰੀ ਚੌਂਕੀ ਵੀ ਹੁੰਦੀ।
ਤੇ ਨਾਲ ਦੀ ਨਾਲ ਅਸੀਂ ਹੋਰ ਇੱਥੇ ਬੜੀ ਵੱਡੀ ਜਿਹੜੇ ਆਕਰਸ਼ਣ ਆ, ਇੱਥੇ ਹਰ ਪੋਲੀਟੀਕਲ ਬੰਦਾ, ਹਰ ਪੋਲੀਟੀਕਲ ਬੰਦਾ ਜਿਹੜਾ ਹੁਸ਼ਿਆਰਪੁਰ ਨੂੰ ਲੱਗਦਾ ਸੈਂਟਰ ਤੱਕ ਬੈਠਾ ਆ, ਉਹ ਵੀ ਇੱਥੇ ਆ ਕੇ ਨਤਮਸਤਕ ਹੁੰਦਾ, ਚਾਹੇ ਉਹ ਇੱਥੇ ਦਾ ਸੰਸਦ ਆ, ਚਾਹੇ ਉਹ MLA ਆ, ਚਾਹੇ ਉਹ ਸਾਬਕਾ ਸੰਸਦ ਆ, ਚਾਹੇ ਉਹ ਕੈਬਨਿਟ ਮੰਤਰੀ ਆ, ਚਾਹੇ ਸਾਬਕਾ ਕਾਨੂੰਨ ਮੰਤਰੀ ਆ, ਉਹ ਵੀ ਇਸ ਦਰਬਾਰ ਤੇ ਆ ਕੇ ਨਤਮਸਤਕ ਹੋ ਕੇ ਇਸ ਦਰਬਾਰ ਦੀਆਂ ਖੁਸ਼ੀਆਂ ਲੈਂਦੇ, ਸਾਈਂ ਜੀ ਦਾ ਆਸ਼ੀਰਵਾਦ ਜਿਹੜੇ ਉਹ ਪ੍ਰਾਪਤ ਕਰਦੇ ਆ। ਸੋ ਸਾਈਂ ਜੀ, ਅਸੀਂ ਗੱਲ ਕਰੀਏ ਸਮਾਗਮਾਂ ਦੀ, ਜਿਹੜਾ ਸਮਾਗਮ ਦੀ ਤੁਸੀਂ ਗੱਲ ਕੀਤੀ ਸੀਗੀ ਵੀ ਇੱਥੇ ਸਾਰੇ ਸਮਾਗਮ ਕਰਾਏ ਜਾਂਦੇ ਆ, ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਹੋ ਤੇ ਜਿਹੜੀ ਸੰਗਤ ਇੱਥੇ ਆਉਂਦੀ ਆ ਉਹਨਾਂ ਦੇ ਨਾਲ ਜਿਹੜਾ ਕਿਸੇ ਵੀ ਤਰ੍ਹਾਂ ਦੀ ਆਧੀ ਵਿਆਧੀ ਤੁਸੀਂ ਇਸ ਗੱਦੀ ਤੇ ਬਹਿ ਕੇ ਕਰਦੇ ਹੋ ਜਾਂ ਕਿਸ ਤਰ੍ਹਾਂ ਜਿਹੜਾ ਉਹਨਾਂ ਦਾ ਸਿਸਟਮ ਜਿਹੜਾ ਤੁਹਾਡੇ ਨਾਲ ਤੁਸੀਂ ਰਾਬਤਾ ਰੱਖਦੇ ਹੋ ਸੰਗਤ ਦੇ ਨਾਲ?
ਦੇਖੋ ਜੀ, ਉਸ ਮੁਰਸ਼ਦ ਦੀ ਅਰਦਾਸ ਬੇਨਤੀ ਕਰੀਦੀ ਆ।
ਜੀ।
ਕੋਈ ਵੀ ਬੰਦੇ ਦਾ ਕੋਈ ਬੱਚਾ ਨਹੀਂ ਹੁੰਦਾ, ਕਿਸੇ ਦਾ ਵਿਆਹ ਨਹੀਂ ਹੁੰਦਾ, ਕੋਈ ਬਾਹਰਲਾ ਕੰਮ, ਕਿਸੇ ਘਰ 'ਚ ਕਲਾ ਕੇਸ਼, ਕੋਈ ਬਿਮਾਰ ਪਿਆ ਪਿਆ, ਸਿਰਫ ਅਸੀਂ ਅਰਦਾਸ ਬੇਨਤੀ ਕਰੀ ਉਸ ਮੁਰਸ਼ਦ ਅੱਗੇ ਤੇ ਉਸ ਬੰਦੇ ਦੀ ਝੋਲੀਆਂ ਭਰ ਜਾਂਦੀਆਂ, ਉਹਦੇ ਖੈਰਾਂ ਪੈ ਜਾਂਦੀਆਂ ਤੇ ਬੜੇ ਧੂਮ ਧਾਮ ਨਾਲ ਢੋਲ ਦੇ ਨਾਲ ਆਉਂਦੇ ਆ ਤੇ ਮੱਥੇ ਆ ਕੇ ਚੱਡੇ ਚੱਦਰ ਝੰਡਾ ਨਿਆਜਾ ਚੜ੍ਹਦੇ ਆ।
ਜੀ। ਸਾਈਂ ਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦਰਬਾਰ ਬਾਰੇ ਦੱਸ ਰਹੇ ਹੋ। ਇੱਕ ਇੱਥੇ ਜਿਹੜਾ ਤੁਸੀਂ ਇਹ ਕੈਂਪ ਵੀ ਲਵਾ ਰਹੇ ਹੋ, ਆਪਣੇ ਜਿਹੜਾ ਬਲੱਡ ਕੈਂਪ, ਖੂਨਦਾਨ ਕੈਂਪ ਵੀ ਤੁਸੀਂ ਲਵਾ ਰਹੇ ਹੋ, ਤੇ ਨਾਲ ਦੀ ਨਾਲ ਇੱਕ ਹੋਰ ਇਸ ਗੁਫ਼ਤਗੂ ਤੋਂ
ਇਹ ਖੂਨ ਕੈਂਪ ਨਹੀਂ ਹੈ, ਨਸ਼ਾ ਛੁਡਾਊ ਕੈਂਪ ਆ।
ਇੱਕ ਹੋਰ ਤੁਸੀਂ ਜਿਹੜੀ ਇਸ ਗੁਫ਼ਤਗੂ ਤੋਂ ਪਹਿਲਾਂ ਜਿਹੜੀ ਗੱਲ ਦੱਸੀ ਸੀ ਵੀ ਜੇ ਕੋਈ ਲੋਕ ਜ਼ਰੂਰਤਮੰਦ ਆ ਜਾਂ ਲੋੜਵੰਦ ਆ, ਉਹ ਤੁਹਾਡੇ ਨਾਲ ਆ ਕੇ ਸੰਪਰਕ ਕਰਦਾ, ਤੁਸੀਂ ਇਹੋ ਜਿਹੇ ਪਰਿਵਾਰਾਂ ਦੀ ਜਾਂ ਕਿਸੇ ਤਰ੍ਹਾਂ ਦੀ ਮਦਦ ਵੀ ਕਰਦੇ ਹੋ ਦਰਬਾਰ ਵੱਲੋਂ?
ਦੇਖੋ, ਪੰਜ ਪੀਰ ਦਰਬਾਰ ਦੀ ਸੰਸਥਾ ਬਣੀ ਪਈ ਆ। ਕੋਈ ਵੀ ਕਿਸੇ ਕੁੜੀ ਦਾ ਵਿਆਹ ਹੋਵੇ, ਬੱਚੇ ਦਾ ਵਿਆਹ ਹੋਵੇ, ਕੋਈ ਵੀ ਕਿਸੇ ਬੱਚੇ ਨੂੰ ਕੋਈ ਵੀ ਬਿਮਾਰੀ ਹੋਵੇ, ਕੋਈ ਇਲਾਜ ਵਾਸਤੇ ਪੈਸੇ ਚਾਹੀਦੇ ਆ, ਕੋਈ ਚੀਜ਼, ਕੋਈ ਸੰਸਥਾ, ਕੋਈ ਜਾਗਰਣ, ਕੋਈ ਕੀਰਤਨ, ਕੋਈ ਛਿੰਝ ਮੇਲਾ, ਕੋਈ ਕਬੱਡੀ ਮੇਲਾ, ਇਹ ਦਰਬਾਰ ਤੋਂ ਸਾਰੇ ਆਉਂਦੇ, ਸੰਸਥਾ ਬਣੀ ਪਈ ਹੈ। ਸਾਰਿਆਂ ਦੇ ਚੜ੍ਹ ਵੱਜ ਕੇ ਨਾਲ ਸਹਿਯੋਗ ਦੇ ਨਾਲ ਵੀ ਬਹੁਤ ਵੱਡੇ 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 ਕਾਰਜਕ੍ਰਮ ਦੇ ਕਾਰਜ ਇੱਥੇ ਕਰ ਹੁੰਦੇ ਆ। ਸਾਰੇ ਦੀ ਝੋਲੀਆਂ ਇੱਥੋਂ ਅਰਦਾਸਾਂ ਮੁਰਾਦਾਂ ਪੂਰੀਆਂ ਹੁੰਦੀਆਂ।
ਸਾਈਂ ਜੀ, ਜਿਵੇਂ ਤੁਸੀਂ ਦੱਸਿਆ ਵੀ ਇਹ ਖੂਨਦਾਨ ਕੈਂਪ ਨਹੀਂ, ਇਹ ਨਸ਼ਾ ਛਡਾਊ ਕੈਂਪ ਆ। ਅੱਜ ਕੱਲ੍ਹ ਬਹੁਤੀਆਂ ਸੰਸਥਾਵਾਂ, NGO ਜਿਹੜੀਆਂ, ਉਹ ਜ਼ਿਆਦਾਤਰ ਬਲੱਡ ਕੈਂਪ, ਅੱਖਾਂ ਦਾ ਕੈਂਪ ਜਾਂ ਹੋਰ ਮੈਡੀਕਲ ਕੈਂਪ ਯੂਜ਼। ਤੁਸੀਂ ਅਲੱਗ ਤੌਰ ਤੇ ਤੁਹਾਡੇ ਕਿਵੇਂ ਦਿਮਾਗ 'ਚ ਆਇਆ ਵੀ ਇਹ ਨਸ਼ਾ ਛਡਾਊ ਹੀ ਕੈਂਪ ਲਾਇਆ ਜਾਵੇ?
ਨਸ਼ਾ ਛੁਡਾਊ ਕੈਂਪ ਤਾਂ ਲਗਵਾਇਆ, ਇੱਥੇ ਬੀਬੀਆਂ ਭੈਣਾਂ ਬਹੁਤ ਆਉਂਦੀਆਂ।
ਜੀ। ਜੀ।
ਆ ਕੇ ਰੋਂਦੀਆਂ ਕਿ ਸਾਡੇ ਬੱਚੇ ਨਸ਼ੇ ਕਰਦੇ ਆ।
ਜੀ।
ਆ ਕੇ ਕੀਰਨੇ ਪਾਉਂਦੀਆਂ ਕਿ ਬਾਬਾ ਜੀ, ਸਾਈਂ ਜੀ, ਸਾਨੂੰ ਕੋਈ ਉਪਾਅ, ਸਾਡੀ ਕੋਈ ਪੂਜਾ ਕਰੋ ਕਿ ਜਿਹੜੇ ਸਾਡੇ ਬੰਦੇ ਨਸ਼ੇ ਛੱਡ ਦੇਣ। ਇਸ ਕਰਕੇ ਅਸੀਂ ਲੋਕਾਂ ਦੇ ਦੁੱਖ ਸੁਣੀਦੇ। ਜਦੋਂ ਲੋਕਾਂ ਦੇ ਦੁੱਖ ਸੁਣਦੇ ਆ, ਕਈ ਜਵਾਨ ਪੁੱਤ ਮਰ ਗਏ, ਉਹਨਾਂ ਦੀਆਂ ਦੁੱਖਾਂ ਸੁਣ ਕੇ ਅਸੀਂ ਪ੍ਰਚਾਰ ਕੀਤਾ ਹੈ ਇੱਕ ਸੰਸਥਾ ਵੱਲੋਂ ਕਿ ਅਸੀਂ ਮੇਲਾ ਜਦੋਂ ਹੁੰਦਾ, ਇਹ ਤਾਂ ਪੱਕਾ ਸੋਚ ਹੀ ਲਿਆ, ਮੇਲਾ ਹੁੰਦਾ ਜਾਂ ਕੋਈ ਵੀ ਕੀਰਤਨ ਜਾਗਰਣ ਹੋਣਾ, ਕੋਈ ਭੰਡਾਰਾ ਲਾਉਣਾ ਤੇ ਨਾਲ ਨਸ਼ੇ ਦਾ ਕੋਈ ਨਾ ਕੋਈ ਕੈਂਪ ਲਾਈਏ, ਜਿੰਨਾ ਅੱਖਾਂ ਦਾ ਕੈਂਪ ਲਾਈਏ ਜਾਂ ਨਸ਼ਾ ਛਡਾਊ ਕੈਂਪ ਲਾਈਏ, ਕੋਈ ਵੀ ਕੋਈ ਸੰਗਤ ਨੂੰ ਕੋਈ ਫਾਇਦਾ ਹੋਵੇ।
ਜੀ। ਹੂੰ ਹੂੰ ਲੋਕਾਂ ਦੇ ਹਿੱਤ ਦੀ ਗੱਲ ਕਰਨੀ ਹੈ, ਜਨਹਿੱਤ ਦੀ ਗੱਲ ਕਰਨੀ ਹੈ, ਜਿਹੜੀ ਲੋਕਾਂ ਨੂੰ ਲੋੜ ਆ ਜ਼ਰੂਰ, ਉਹਦੇ ਲਈ ਦਰਬਾਰ ਵੱਲੋਂ ਸਮੇਂ-ਸਮੇਂ ਤੇ ਜਿਹੜੀ ਤੁਹਾਡੀ ਪਲੈਨਿੰਗ ਆ ਕਿ ਤੁਸੀਂ ਇਹੋ ਜਿਹਾ ਕੈਂਪ ਆਯੋਜਨ ਕਰਦੇ ਰਹਿਣੇ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ।
ਸੋ ਸਾਈਂ ਜੀ, ਹੁਣ ਲਾਸਟ ਦੇ ਵਿੱਚ ਕੋਈ ਹੋਰ ਗੱਲ ਜਿਹੜੀ ਮੈਂ ਇਸ ਗੱਲਬਾਤ ਦੇ ਦੌਰਾਨ ਕਰਨੀ ਭੁੱਲ ਗਿਆ, ਤੁਸੀਂ ਦਰਬਾਰ ਬਾਰੇ ਜਾਂ ਸੰਗਤ ਬਾਰੇ ਜਾਂ ਕੋਈ ਦੱਸਣੀ ਚਾਹੁੰਦੇ ਹੋ ਜੀ?
ਬਾਕੀ ਇਹੀ ਬਸ ਅਰਦਾਸ ਬੇਨਤੀ ਆ ਕਿ ਆਪਣੇ ਮਾਪੇ ਦੀ ਸੇਵਾ ਕਰੋ, ਹਨਾ, ਆਪਣੇ ਗੁਰੂਆਂ ਨੂੰ ਸਜਦਾ ਸਲਾਮ ਕਰੋ, ਇੱਕ ਦਾ ਪਲ ਫੜੋ, ਰੱਬ ਜੋ ਦੇਖਾ ਰੱਬ ਏਕਾ, ਰਸਤੇ ਅਲੱਗ ਅਲੱਗ ਆ, ਮੁਰਸ਼ਦ ਏਕਾ ਬਸ। ਉਹਦਾ ਸਿਮਰਨ ਕਰੋ ਤਾਂ ਗੁੱਡੀ ਚੜ੍ਹਦੀ ਆ। ਪਿੱਛੇ ਸਿਰ ਦਾ ਮੁਰਸ਼ਦ ਦਾ ਹੱਥ ਹੋਵੇ ਤਾਂ ਗੁੱਡੀ ਚੜ੍ਹਦੀ, ਜਿਹੜੇ ਪਿੱਛੇ ਸਿਰ ਦੇ ਪੀਰ ਨਹੀਂ, ਮੁਰਸ਼ਦ ਨਹੀਂ ਹੈਗਾ, ਉਹਦੀ ਗੁੱਡੀ ਨਹੀਂ ਚੜ੍ਹਦੀ। ਦਰ ਦਰ ਤੇ ਨਾ ਘੁੰਮੋ, ਇੱਕ ਦਰ ਤੇ ਹੋ ਜਾਓ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਰਾਜੀਵ ਸਾਈਂ ਜੀ, ਦਰਬਾਰ ਪੰਜ ਪੀਰ ਕਾਦਰੀ ਮੁਹੱਲਾ ਨੀਲਕੰਠ ਦੇ ਮੁੱਖ ਸੇਵਾਦਾਰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਦਰਬਾਰ ਬਾਰੇ ਦੱਸਿਆ, ਨਾਲ ਦੀ ਨਾਲ ਇੱਥੇ ਸਮਾਗਮਾਂ ਬਾਰੇ ਦੱਸਿਆ ਔਰ ਸੰਗਤ ਬਾਰੇ ਦੱਸਿਆ। ਔਰ ਸਭ ਤੋਂ ਵੱਡੀ ਗੱਲ, ਇਹਨਾਂ ਨੇ ਆਪਣੀ ਸੋਚ ਬਹੁਤ ਵਧੀਆ ਜਿਹੜੀ ਪੋਜ਼ਿਟਿਵ ਰੱਖੀ ਆ। ਦਰਬਾਰ ਤੇ ਮੁੱਖ ਸੇਵਾਦਾਰ ਵਜੋਂ ਜਿਹੜੇ ਕੈਂਪ ਆਯੋਜਨ ਕਰਨੇ ਆ, ਦੂਸਰੀ ਜਿਹੜੀ ਆ ਲੋਕਾਂ ਦੀ ਗੱਲ ਕਰਦੀ ਹੈ, ਜਨਹਿੱਤ ਦੀ ਗੱਲ ਕਰਦੀ ਹੈ, ਜੇ ਕੋਈ ਨੀਡੀ ਪਰਸਨ ਹੈ ਉਹਦੀ ਵੀ ਇੱਥੋਂ ਸਹਾਇਤਾ ਕੀਤੀ ਜਾਂਦੀ ਆ। ਸੋ ਇਹੋ ਜਿਹੇ ਦਰਬਾਰ ਬੜੇ ਰੇਅਰ ਆ ਜਿੱਥੋਂ ਹਰ ਤਰ੍ਹਾਂ ਦੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਦੁੱਖ ਮੁਸੀਬਤ ਆਉਂਦਾ, ਉਹਦਾ ਸਮਾਧਾਨ ਕੀਤਾ ਜਾਂਦਾ, ਹੱਲ ਕੀਤਾ ਜਾਂਦਾ। ਬੇਸ਼ੱਕ ਟਾਈਮ ਲੱਗਦਾ, ਪਰ ਉੱਥੇ ਜਿਹੜੀਆਂ ਇਹਨਾਂ ਦੇ ਮਾਲਕਾਂ ਦੀ ਮੌਜ ਜਾਂ ਦਰਬਾਰ ਦੇ ਵਿੱਚ ਜਿਸ ਵੀ ਦਰਬਾਰ ਨਾਲ ਸੰਬੰਧਿਤ ਆ ਉਹ ਵੀ। ਤੇ ਨਾਲ ਦੀ ਨਾਲ ਇਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਆ ਵੀ ਜਦੋਂ ਵੀ ਜਾਣਾ ਕਿਸੇ ਇੱਕ ਦੇ ਹੋ ਜਾਓ, ਇੱਕ ਦੇ ਹੋਣ ਦੇ ਨਾਲ ਤੁਹਾਡਾ ਜਿਹੜਾ ਕਿਸੇ ਵੀ ਤਰ੍ਹਾਂ ਦਾ ਗਾਇਆ ਉਹ ਬਿਲਕੁਲ ਸਾਫ਼ ਹੁੰਦਾ ਹੈ। ਉਹਦੇ ਨਾਲ ਕੀ ਹੁੰਦਾ ਹੈ, ਤੁਹਾਡੀ ਜਿਹੜੀ ਕਿਸੇ ਵੀ ਤਰ੍ਹਾਂ ਦੀ ਮਾਨਸਿਕਤਾ ਹੈ ਜਾਂ ਕੋਈ ਕਿਸੇ ਦੀ ਲੋੜ ਆ ਉਹ ਵੀ ਹੱਲ ਹੁੰਦੀ ਆ। ਜਦੋਂ ਇੱਕ ਦੇ ਤੁਸੀਂ ਹੋ ਜਾਓਗੇ ਤੇ ਤੁਹਾਡਾ ਪੂਰੀ ਤਰ੍ਹਾਂ ਜਿਹੜਾ ਹਰ ਤਰ੍ਹਾਂ ਦਾ ਜਿਹੜਾ ਕੋਈ ਦੁੱਖ ਮੁਸੀਬਤ ਜਿਹੜਾ ਕਟਿਆ ਜਾਂਦਾ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਜੀ ਸਾਈਂ ਜੀ।
ਤੁਹਾਡਾ ਵੀ
ਬਹੁਤ ਬਹੁਤ ਧੰਨਵਾਦ ਵਾਲੀਆ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਾਈਂ ਜੀ ਦੇ ਨਾਲ ਮਿਲਾਇਆ। Thank you ਜੀ, thank you.